Bikram Majithia ਦੀਆਂ ਜਿੱਥੇ ਹਾਲ ਦੀ ਘੜੀ ਮੁਸ਼ਕਲਾਂ ਵਧੀਆਂ ਹੋਈਆਂ ਨੇ, ਉੱਥੇ ਹੀ ਹੁਣ ਖਬਰਾਂ ਇਹ ਵੀ ਨੇ, ਕਨਸੋਹਾਂ ਮਿਲੀਆਂ ਨੇ ਕਿ ਪੁਲਿਸ ਥਾਣੇ ਦੇ ਵਿੱਚ Bikram Majithia ਦੇ ਸਮਰਥਕਾਂ ਨੂੰ ਵੀ ਬੁਲਾਇਆ ਜਾ ਰਿਹਾ ਹੈ। ਉਹ ਸਮਰਥਕ ਜਿਹੜੇ ਉਸ ਵੇਲੇ ਮੌਜੂਦ ਸਨ Bikram Majithia ਦੇ ਘਰ, ਜਦੋਂ ਵਿਜੀਲੈਂਸ ਦੇ ਅਧਿਕਾਰੀਆਂ ਨੇ ਤੜਕਸਾਰ ਹੀ ਰੇਡ ਮਾਰੀ, ਉਸ ਤੋਂ ਬਾਅਦ ਛਾਪੇਮਾਰੀ ਦੇ ਦੌਰਾਨ ਕੁਝ ਸਵਾਲ ਵੀ ਕੀਤੇ। ਉਹ ਵੀਡੀਓ ਕਲਿੱਪਸ ਆ ਜਿਹੜੇ ਤੁਸੀਂ ਵੀ ਸਾਰਿਆਂ ਨੇ ਦੇਖੇ ਹੋਣਗੇ, ਜਦੋਂ Bikram Majithia ਤੇ ਵਿਜੀਲੈਂਸ ਦੇ ਅਧਿਕਾਰੀਆਂ ਦੇ ਵਿਚਾਲੇ ਬਹਿਸ ਹੋ ਰਹੀ ਹੈ, ਜਦੋਂ ਐਮਐਲਏ ganieve kaur majithia ਵੀ ਉਸੇ ਘਰ ਵਿੱਚ ਉਸ ਵਕਤ ਮੌਜੂਦ ਸਨ ਔਰ ਉਹ ਵੀ ਕਹਿ ਰਹੇ ਸਨ ਕਿ ਸਾਨੂੰ ਬਿਨਾਂ ਦੱਸੇ ਹੀ ਧੱਕੇ ਮਾਰ ਕੇ ਅੰਦਰ ਅਧਿਕਾਰੀ ਆ ਜਾਂਦੇ ਨੇ, ਇਹ ਦੋਸ਼ ਲਾਏ ਗਏ ਮੌਕੇ ਉੱਤੇ। ਔਰ ਉੱਥੇ ਬਹੁਤ ਸਾਰੇ ਉਦੋਂ ਅਕਾਲੀ ਸਮਰਥਕ, ਸ਼੍ਰੋਮਣੀ ਅਕਾਲੀ ਦਲ ਦੇ ਜਾਂ ਕਹਿ ਲਓ ਕਿ Bikram Singh Majithia ਦੇ ਜਿਹੜੇ ਕਰੀਬੀ ਸਮਰਥਕ ਨੇ, ਉਸ ਵਕਤ ਉੱਥੇ ਪਹੁੰਚੇ ਹੋਏ ਸਨ। Bikram Majithia ਨੇ ਉਸ ਵਕਤ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਜਿਹੜੇ ਸਾਡੇ ਘਰ ਆਏ ਹੋਏ ਮਹਿਮਾਨ ਨੇ ਜਾਂ ਜਿਹੜੇ ਸਾਡੀ ਪਾਰਟੀ ਦੇ ਸਮਰਥਕ ਨੇ, ਉਹਨਾਂ ਨੂੰ ਵਿਜੀਲੈਂਸ ਕਿਸੇ ਵੀ ਤਰ੍ਹਾਂ ਨਾ ਪੁੱਛਗਿੱਛ ਕਰੇ ਔਰ ਨਾ ਹੀ ਉਹਨਾਂ ਦੇ ਉੱਤੇ ਕੋਈ ਸਵਾਲ ਚੁੱਕੇ, ਕਿਉਂਕਿ ਉਹਨਾਂ ਦੇ ਘਰ ਆਏ ਨੇ ਔਰ ਉਹਨਾਂ ਦੇ ਘਰ ਵਿਜੀਲੈਂਸ ਅਧਿਕਾਰੀ ਬਿਨਾਂ ਦੱਸੇ ਆਏ ਨੇ। ਜੇਕਰ ਦੱਸ ਕੇ ਆਏ ਹੁੰਦੇ ਤਾਂ ਸ਼ਾਇਦ ਉੱਥੇ ਉਸ ਵਕਤ ਸਮਰਥਕ ਵੀ ਨਾ ਹੁੰਦੇ, ਪਰ ਜਿਹੜੇ ਸਮਰਥਕ ਉੱਥੇ ਗਏ ਸਨ ਉਹਨਾਂ ਨੂੰ ਪੁਲਿਸ ਥਾਣੇ ਦੇ ਵੱਲੋਂ ਬੁਲਾਇਆ ਜਾ ਰਿਹਾ ਔਰ ਬੁਲਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਕੁਝ ਸਮਰਥਕਾਂ ਨੇ ਤਾਂ ਥਾਣੇ ਜਾ ਕੇ ਆਪਣੀ ਗੱਲ ਕਹਿ ਦਿੱਤੀ ਹੈ ਕਿ ਉੱਥੇ ਕਿਉਂ ਗਏ ਸਨ, ਕਿਵੇਂ ਗਏ ਸਨ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ ਕਿ ਨਹੀਂ ਜੁੜੇ ਹੋਏ, ਇਹ ਸਾਰੀਆਂ ਗੱਲਾਂ। ਔਰ ਕੁਝ ਸਵਾਲ ਹੋਰ ਵੀ ਕੀਤੇ ਜਾ ਰਹੇ ਨੇ, ਇੱਥੋਂ ਤੱਕ ਕਿ Bikram Singh Majithia ਦੇ ਇੱਕ ਕਰੀਬੀ ਤੇ ਵਕੀਲ ਨੂੰ ਵੀ ਜਦੋਂ ਫੋਨ ਜਾਂਦਾ ਤਾਂ ਵਕੀਲ ਨੇ ਕੋਰੀ ਨਾ ਕਰ ਦਿੱਤੀ ਹੈ। ਉਹਨਾਂ ਨੇ ਇਹ ਆਖਿਆ, Bikram Singh Majithia ਦੇ ਵਕੀਲ ਨੇ, ਕਿ ਪਹਿਲਾਂ ਲਿਖਤੀ ਰੂਪ ਦੇ ਵਿੱਚ ਸੰਮਣ ਭੇਜੋ, ਫਿਰ ਥਾਣੇ ਸਾਨੂੰ ਤਲਬ ਕੀਤਾ ਜਾ ਸਕਦਾ ਹੈ। ਔਰ ਉਸ ਦਿਨ ਵੀ ਉਹ Bikram Singh Majithia ਦੇ ਫੋਨ ਕਰਨ ਤੋਂ ਬਾਅਦ ਹੀ ਉਹਨਾਂ ਦੀ ਰਿਹਾਇਸ਼ ਤੇ ਪੁੱਜੇ ਸਨ। ਤਾਂ ਇਸ ਤਰ੍ਹਾਂ ਗੈਰ ਕਾਨੂੰਨੀ ਹੈ ਥਾਣੇ ਦੇ ਵਿੱਚ ਬੁਲਾਉਣਾ ਜਿਨ੍ਹਾਂ ਨੂੰ ਵੀ ਬੁਲਾਇਆ ਜਾ ਰਿਹਾ। ਤਾਂ Bikram Singh Majithia ਦੇ ਉਸ ਵਕੀਲ ਨੇ ਤਾਂ ਕੋਰੀ ਨਾ ਕਰ ਦਿੱਤੀ, ਪਰ ਜਿਹੜੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ ਉਸ ਵਿੱਚ ਪਤਾ ਲੱਗਿਆ ਕਿ ਪੁਲਿਸ ਥਾਣੇ ਵੱਲੋਂ ਉਹਨਾਂ ਨੂੰ ਕਿਉਂ ਬੁਲਾਇਆ ਜਾ ਰਿਹਾ, ਕਿਉਂ ਸੱਦਿਆ ਜਾ ਰਿਹਾ। ਹਾਲਾਂਕਿ ਰੋਜ਼ਨਾਮਚੇ 'ਚ ਨਾਮਜ਼ਦ ਵਕੀਲ ਕਿਰਨਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਲਿਖਤੀ ਸੰਮਨ ਜਦੋਂ ਤੱਕ ਨਹੀਂ ਭੇਜੇ ਜਾਂਦੇ ਉਦੋਂ ਤੱਕ ਉਹ ਜਵਾਬ ਨਹੀਂ ਦੇਣਗੇ। ਫੋਨ ਦੇ ਉੱਤੇ ਇਸ ਤਰ੍ਹਾਂ ਉਹਨਾਂ ਨੂੰ ਥਾਣੇ ਬਿਨਾਂ ਗੱਲੋਂ ਹੀ ਜ਼ੁਬਾਨੀ ਕਲਾਮੀ ਬੁਲਾਉਣਾ ਗੈਰ ਕਾਨੂੰਨੀ ਹੈ, ਕਾਨੂੰਨ ਦੇ ਖਿਲਾਫ ਹੈ। ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਉੱਤੇ ਛਪੀ ਜਿਹੜੀ ਖਬਰ ਹੈ ਉਹ ਦੱਸਦੀ ਹੈ ਕਿ ਅਕਾਲੀ ਸਰਕਾਰ ਦੇ ਜਿਹੜੇ ਸਾਬਕਾ ਮੰਤਰੀ ਰਹੇ Bikram Singh Majithia ਵਿਰੁੱਧ ਵਿਜੀਲੈਂਸ ਕਾਰਵਾਈ ਦੌਰਾਨ ਰੁਕਾਵਟ ਪੈਦਾ ਕਰਨ ਵਾਲੇ ਲੋਕਾਂ ਨੂੰ ਸਿਵਲ ਲਾਈਨਜ਼ ਥਾਣੇ ਦੇ ਪੁਲਿਸ ਮੁਲਾਜ਼ਮ ਬੁਲਾ ਰਹੇ ਨੇ। ਹਾਲਾਂਕਿ ਉਹਨਾਂ ਨੇ ਰੁਕਾਵਟ ਪੈਦਾ ਕੀਤੀ ਕਿ ਨਹੀਂ ਕੀਤੀ, ਇਸ ਦੇ ਬਾਰੇ ਉਹ ਵੀਡੀਓ ਕਲਿੱਪ ਵੀ ਕਾਫੀ ਕੁਝ ਬਿਆਨ ਕਰਦੇ ਨੇ। ਉਹਨਾਂ ਨੂੰ ਆਪਣੇ ਬਿਆਨ ਦਰਜ ਕਰਵਾਉਣ ਲਈ ਕਿਹਾ ਜਾ ਰਿਹਾ ਹੈ। ਇਸ ਮਾਮਲੇ ਵਿੱਚ ਅਕਾਲੀ ਦਲ ਦੇ ਜ਼ਿਲ੍ਹਾ ਮੁਖੀ ਸੁਰਜੀਤ ਪਹਿਲਵਾਨ ਨੂੰ ਸ਼ਨੀਵਾਰ ਦੇਰ ਰਾਤ ਰਿਹਾ ਕਰ ਦਿੱਤਾ ਗਿਆ ਸੀ, ਪਰ ਪੁਲਿਸ ਨੇ ਉਹਨਾਂ ਦਾ ਮੋਬਾਈਲ ਜ਼ਬਤ ਕਰ ਲਿਆ। ਵਕੀਲ ਕਿਰਨਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਐਤਵਾਰ ਨੂੰ ਪੁਲਿਸ ਥਾਣੇ ਤੋਂ ਇਸ ਸੰਬੰਧੀ ਕਈ ਫੋਨ ਆਏ, ਪਰ ਉਹ ਥਾਣੇ ਨਹੀਂ ਗਏ। ਉਹਨਾਂ ਦਾਅਵਾ ਕੀਤਾ ਕਿ ਉਹ Bikram Majithia ਦੇ ਵਕੀਲ ਹਨ। ਉਹ ਘਟਨਾ ਵਾਲੇ ਦਿਨ ਗ੍ਰੀਨ ਐਵਨਿਊ ਸਥਿਤ ਮਜੀਠੀਆ ਦੇ ਘਰ ਉਹਨਾਂ ਦੇ ਫੋਨ ਤੇ ਹੀ ਪਹੁੰਚੇ ਸਨ। ਪੁਲਿਸ ਵੱਲੋਂ ਉਹਨਾਂ ਨੂੰ ਇਸ ਤਰ੍ਹਾਂ ਫੋਨ ਕਰਨਾ ਕਾਨੂੰਨ ਦੇ ਵਿਰੁੱਧ ਹੈ। ਪੁਲਿਸ ਨੂੰ ਉਹਨਾਂ ਨੂੰ ਲਿਖਤੀ ਸੰਮਣ ਭੇਜਣੇ ਚਾਹੀਦੇ ਨੇ, ਫਿਰ ਉਹ ਉਸ ਦਾ ਜਵਾਬ ਜ਼ਰੂਰ ਦੇਣਗੇ। ਉਹਨਾਂ ਨੇ ਪੁਲਿਸ ਦੀ ਧੱਕੇਸ਼ਾਹੀ ਵਿਰੁੱਧ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਅਤੇ ਪੰਜਾਬ ਤੇ ਹਰਿਆਣਾ ਬਾਰ ਕੌਂਸਲ ਨੂੰ ਵੀ ਸੂਚਿਤ ਕਰ ਦਿੱਤਾ ਹੈ। ਇਹ ਵੀ ਪਤਾ ਲੱਗਿਆ ਕਿ ਐਤਵਾਰ ਨੂੰ ਮਜੀਠਾ ਹਲਕੇ ਤੋਂ ਅਕਾਲੀ ਆਗੂ ਗੋਲਡੀ ਪੁਲਿਸ ਵੱਲੋਂ ਬੁਲਾਏ ਜਾਣ ਤੋਂ ਬਾਅਦ ਸਿਵਲ ਲਾਈਨਜ਼ ਥਾਣੇ ਪਹੁੰਚਦੇ ਨੇ ਤੇ ਪੁਲਿਸ ਨੇ ਉਹਨਾਂ ਤੋਂ ਇਹੀ ਸਵਾਲ ਪੁੱਛਿਆ ਕਿ ਉਹ ਉਸ ਦਿਨ ਕਿਸ ਦੇ ਹੁਕਮਾਂ ਤੇ ਮਜੀਠੀਆ ਦੇ ਘਰ ਪਹੁੰਚਿਆ ਸੀ ਤੇ ਉੱਥੇ ਕਿਉਂ ਪਹੁੰਚਿਆ ਸੀ। ਪਰ ਪੁਲਿਸ ਨੇ ਅਕਾਲੀ ਕੌਂਸਲਰ ਅਵਤਾਰ ਸਿੰਘ ਟਰੱਕਾਂ ਵਾਲਾ, ਕੌਂਸਲਰ ਇੰਦਰਪ੍ਰੀਤ ਸਿੰਘ ਪੰਡੋਰੀ ਸਮੇਤ 20 ਤੋਂ ਵੱਧ ਲੋਕਾਂ ਨੂੰ ਫੋਨ ਕਰਕੇ ਥਾਣੇ ਬੁਲਾਉਣ ਦੀ ਗੱਲ ਕੀਤੀ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ vigilance bureau ਨੇ ਅਕਾਲੀ ਸਰਕਾਰ ਵਿੱਚ ਮੰਤਰੀ ਰਹਿ ਚੁੱਕੇ Bikram Singh Majithia ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਦੋਸ਼ ਹੇਠ ਕੇਸ ਦਰਜ ਕੀਤਾ ਹੋਇਆ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ ਤੇ ਇਸ ਤੋਂ ਪਹਿਲਾਂ ਮਜੀਠੀਆ ਤੇ ਨਸ਼ਾ ਤਸਕਰਾਂ ਨਾਲ ਸੰਬੰਧ ਹੋਣ ਦਾ ਵੀ ਦੋਸ਼ ਲੱਗਦਾ ਰਿਹਾ। ਹਾਲਾਂਕਿ ਇਸ ਬਾਰੇ ਸਾਬਕਾ ਕਈ ਅਧਿਕਾਰੀ ਵੀ, ਜਿਸ ਵਿੱਚ ਖਾਸ ਕਰਕੇ ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ, ਜਦੋਂ 20/12/2021 ਨੂੰ ਚੰਨੀ ਸਰਕਾਰ ਦੌਰਾਨ ਪਰਚਾ ਦਰਜ ਹੋਇਆ ਸੀ Bikram Singh Majithia ਖਿਲਾਫ ਐਨਡੀਪੀਐਸ ਐਕਟ ਦੇ ਤਹਿਤ, ਤਾਂ ਉਸ ਵਕਤ ਜਿਹੜੇ ਡੀਜੀਪੀ ਸਨ siddarth chattopadhyay, ਉਹਨਾਂ ਨੇ ਵੀ ਆਪਣੇ ਜਿਹੜਾ ਸਹਿਯੋਗ ਦੇਣ ਦੀ ਗੱਲ ਆਖੀ ਔਰ ਦਾਅਵਾ ਕੀਤਾ ਹੈ ਕਿ Bikram Singh Majithia ਦੇ 100% ਲਿੰਕ ਤਸਕਰਾਂ ਦੇ ਨਾਲ ਰਹੇ ਨੇ ਤੇ ਇਹ ਸਾਰੇ ਸਬੂਤ ਉਹਨਾਂ ਨੇ ਫਾਈਲ 'ਚ ਵੀ ਬੰਦ ਕੀਤੇ ਨੇ। ਹਾਲਾਂਕਿ ਇਹਨਾਂ ਅਧਿਕਾਰੀਆਂ ਤੋਂ ਬਾਅਦ, ਇਸ ਅਧਿਕਾਰੀ ਦੇ ਜਾਣ ਤੋਂ ਬਾਅਦ ਇੱਕ ਡਿਪਟੀ ਡਾਇਰੈਕਟਰ ਈਡੀ ਨਿਰੰਜਨ ਸਿੰਘ ਵੀ ਜਾਂਦੇ ਨੇ, ਉਹ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਜਿਹੜਾ 20/12/2021 ਨੂੰ ਵੀ ਪਰਚਾ ਦਰਜ ਹੋਇਆ, ਉਹਨਾਂ ਦੀ ਕੀਤੀ ਹੋਈ ਤਫਤੀਸ਼ ਦੇ ਆਧਾਰ ਤੇ ਹੀ ਦਰਜ ਕੀਤਾ ਗਿਆ ਸੀ। ਜਿੱਥੇ ਇੱਕ ਪਾਸੇ Bikram Singh Majithia 2 ਤਰੀਕ ਤੱਕ, ਕਿਉਂਕਿ ਉਹਨਾਂ ਨੂੰ 7 ਦਿਨਾਂ ਦਾ vigilance ਨੂੰ ਰਿਮਾਂਡ ਮਿਲਿਆ ਸੀ Bikram Singh Majithia ਦਾ, 2 ਤਰੀਕ ਨੂੰ ਮੁੜ ਪੇਸ਼ ਕੀਤਾ ਜਾਣਾ ਹੈ ਅਦਾਲਤ ਦੇ ਅੰਦਰ, ਮੋਹਾਲੀ ਅਦਾਲਤ ਦੇ ਵਿੱਚ। ਪਰ ਉਸ ਤੋਂ ਇਲਾਵਾ ਜਿਹੜੇ ਸਮਰਥਕ Bikram Singh Majithia ਦੇ ਘਰ ਵਿੱਚ ਉਸ ਦਿਨ ਮੌਜੂਦ ਸਨ, ਉਹਨਾਂ ਦੀ ਪਛਾਣ ਕਰਕੇ ਤੇ ਉਹਨਾਂ ਨੂੰ ਫੋਨ ਕਰਕੇ ਥਾਣੇ ਬੁਲਾਇਆ ਜਾ ਰਿਹਾ ਤੇ ਉਹਨਾਂ ਤੋਂ ਪੁੱਛਿਆ ਜਾ ਰਿਹਾ ਕਿ ਉੱਥੇ ਕੀ ਕਰਦੇ ਸਨ। ਕੀ Bikram Singh Majithia ਦੇ ਜਿਹੜੇ ਕਰੀਬੀ ਨੇ ਜਾਂ ਸਮਰਥਕ ਨੇ, ਉਹਨਾਂ ਉੱਤੇ ਕਿਸੇ ਤਰ੍ਹਾਂ ਦਾ ਮਾਨਸਿਕ ਦਬਾਅ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਫਿਰ ਪੁਲਿਸ ਦੀ ਇਹ ਰੂਟੀਨ ਦੀ ਕਾਰਵਾਈ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕਰਨੀ ਬਣਦੀ ਹੈ? ਕਾਨੂੰਨ ਇਸ ਬਾਰੇ ਕੀ ਕਹਿੰਦਾ ਹੈ? Bikram Singh Majithia ਦੇ ਵਕੀਲ ਨੇ ਤਾਂ ਸਾਫ਼ ਸ਼ਬਦਾਂ ਵਿੱਚ ਹੀ ਕਹਿ ਦਿੱਤਾ ਕਿ ਇਸ ਤਰ੍ਹਾਂ ਜੇਕਰ ਬੁਲਾਉਣਾ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਪੁੱਛਣੀ ਹੈ ਤਾਂ ਰਿਟਨ ਦੇ ਵਿੱਚ ਸਮਨ ਭੇਜੇ ਜਾਣ, ਫਿਰ ਹੀ ਉਸ ਦਾ ਉਹ ਜਵਾਬ ਦੇਣਗੇ। ਫੋਨ ਉੱਤੇ ਬੁਲਾਏ ਜਾਣ ਤੇ ਉਹ ਤਾਂ ਬਿਲਕੁਲ ਵੀ ਨਹੀਂ ਜਾਣਗੇ। ਪਰ ਕਈ ਅਕਾਲੀ ਸਮਰਥਕ ਥਾਣੇ ਜਾ ਕੇ ਆਪਣੀ ਗੱਲ ਦੱਸ ਆਏ ਨੇ ਜੋ ਪੁਲਿਸ ਵਾਲਿਆਂ ਨੇ ਪੁੱਛੀ ਹੈ। ਤਾਂ ਇਸ ਤਰੀਕੇ ਦੇ ਨਾਲ Bikram Singh Majithia ਦੀ ਕਿੱਥੇ ਫਿਲਹਾਲ ਮੁਸ਼ਕਲ ਵਧੀ ਹੋਈ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਗੱਲ ਦੀ ਨਿਖੇਧੀ ਕਰਦਿਆਂ ਇਹ ਕਹਿ ਦਿੱਤਾ ਹੈ ਕਿ ਝੂਠਾ ਕੇਸ ਹੈ ਔਰ 2007 ਤੋਂ ਲੈ ਕੇ ਅੱਜ ਤੱਕ ਕਿਸੇ ਤਰ੍ਹਾਂ ਦੀ ਵੀ ਬਾਹਰਲੀ ਇਨਵੈਸਟਮੈਂਟ ਜਿਹੜੀ ਹੈ 1 ਰੁਪਈਏ ਦੀ ਵੀ ਕੋਈ ਦਿਖਾ ਦੇਵੇ ਤਾਂ ਅਸੀਂ ਦੇਣਦਾਰ ਹੋਵਾਂਗੇ, ਕਰੋੜਾਂ ਰੁਪਏ ਦੀ ਗੱਲ ਕਹਿਣੀ ਤਾਂ ਦੂਰ ਦੀ ਗੱਲ ਹੈ। ਤਾਂ ਇਸ ਤਰੀਕੇ ਦੇ ਨਾਲ ਵਾਰੀ-ਵਾਰੀ ਕੋਈ ਨਾ ਕੋਈ ਜਵਾਬ ਦਿੱਤੇ ਜਾ ਰਹੇ ਨੇ। ਵਿਜੀਲੈਂਸ ਹੁਣ ਅਗਲੇਰੀ ਇਸ 7 ਦਿਨਾਂ ਦੀ ਪੁੱਛਗਿੱਛ ਤੋਂ ਬਾਅਦ ਕੀ ਮੀਡੀਆ ਦੇ ਨਾਲ ਕੋਈ ਜਾਣਕਾਰੀ ਸਾਂਝੀ ਕਰੇਗੀ? ਇੱਥੋਂ ਤੱਕ ਕਿ ਦੋਸ਼ ਇਹ ਲੱਗ ਰਹੇ ਨੇ ਉਹਨਾਂ ਤੇ ਕਿ ਉਹਨਾਂ ਨੇ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਹੀ ਵਿਜੀਲੈਂਸ ਨੂੰ ਇਹ ਆਰਡਰ ਕੱਢਿਆ, ਰਾਤ ਨੂੰ ਫੋਨ ਜਾਂਦਾ ਔਰ ਸਵੇਰੇ 4:40 ਤੇ ਜਿਹੜਾ ਪਰਚਾ ਦਰਜ ਹੋਇਆ ਤੇ ਤੜਕਸਾਰ ਹੀ ਰੇਡ ਪੈ ਜਾਂਦੀ ਹੈ। ਔਰ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਡਰਨ ਵਾਲਾ ਨਹੀਂ ਹੈ। ਪਰ ਉਸ ਪਾਸੇ ਦੂਸਰੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਕਹਿੰਦੇ ਨੇ ਕਿ ਹੁਣ ਤੁਹਾਨੂੰ ਡਰਨ ਦੀ ਕੀ ਲੋੜ ਹੈ, ਜੇਕਰ ਤੁਸੀਂ ਸਹੀ ਹੋ ਤਾਂ ਕਾਨੂੰਨ ਦੇ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਤੁਸੀਂ ਬਾਹਰ ਆ ਜਾਓਗੇ ਔਰ ਜੇਕਰ ਤੁਸੀਂ ਕੋਈ ਕਸੂਰ ਕੀਤਾ ਹੈ ਤਾਂ ਫਿਰ ਤੁਹਾਨੂੰ ਸਜ਼ਾ ਤਾਂ ਮਿਲੇਗੀ ਹੀ, ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਦੌਰਾਨ ਬਿਆਨਬਾਜ਼ੀ ਵਾਲੀ ਜਿਹੜੀ ਜੰਗ ਹੈ ਉਹ ਵੀ ਜਾਰੀ ਹੈ। ਪਰ ਜਿੱਥੇ ਰਹੀ ਗੱਲ bikram majithia ਦੇ ਸਮਰਥਕਾਂ ਨੂੰ ਥਾਣੇ ਸੱਦ ਕੇ ਪੁੱਛਗਿੱਛ ਕਰਨੀ, ਇਹ ਗੱਲਾਂ ਵੀ ਸਾਹਮਣੇ ਆ ਗਈਆਂ ਨੇ। ਹੁਣ ਦੇਖਦੇ ਹਾਂ ਕਿ ਇਸ ਪੁੱਛਗਿੱਛ ਤੋਂ ਬਾਅਦ ਕੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਥਾਨਕ, ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ, ਇਸ ਬਾਰੇ ਕੋਈ ਅਗਲੀ ਰਣਨੀਤੀ ਉਲੀਕੇਗੀ, ਕਿਉਂਕਿ ਇਹ ਪਤਾ ਲੱਗਿਆ ਕਿ ਜਿਵੇਂ ਜਿਵੇਂ ਵਿਜੀਲੈਂਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ bikram singh majithia ਦੇ ਕਰੀਬੀਆਂ ਨੂੰ ਇਸ ਤਰੀਕੇ ਦੀ ਤੰਗ ਪਰੇਸ਼ਾਨੀ ਦਾ ਹੋਰ ਸਾਹਮਣਾ ਕਰਨਾ ਪਿਆ ਤੇ ਇਸ ਦੇ ਲਈ ਇੱਕ ਐਕਸ਼ਨ ਵੀ ਉਲੀਕਿਆ ਜਾ ਸਕਦਾ ਹੈ। ਇਹ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਦਾ ਟਾਕਰਾ ਜਾਂ ਇਸ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਿਸ ਢੰਗ ਦੇ ਨਾਲ ਦੇਣਾ ਹੈ। ਫਿਲਹਾਲ bikram singh majithia ਜਦੋਂ 2 ਤਰੀਕ ਨੂੰ ਪੇਸ਼ ਹੋਣਗੇ ਦੁਬਾਰਾ, ਦੇਖਦੇ ਹਾਂ ਕਿ ਵਿਜੀਲੈਂਸ ਹੋਰ ਰਿਮਾਂਡ ਦੀ ਮੰਗ ਕਰਦੀ ਹੈ ਜਾਂ ਫਿਰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।